ਅੱਛਾ ਇਹਨੂੰ ਪੁਲਿਸ ਨੇ ਕਿਉਂ ਚੱਕਿਆ ਸੀ ਜਦੋਂ ਡਾਕ ਫਿਰੀ ਉਹਨੂੰ ਕਿਉਂ ਚੱਕਿਆ ਪੁਲਿਸ ਨੇ ਇਹ ਤਾਂ ਗੁਰਨਾਣਕ ਦੇਵ ਜੀ ਨੇ ਚੱਕਿਆ ਸੀ ਉਹ ਤਾਂ ਕੋ ਕਿੱਥੇ ਸੀ ਇਹ ਗੁਰਨਾਣਕ ਨੇ ਉਹਨੂੰ ਲੜ ਗਿਆ ਉਹ ਫਿੱਟੇ ਲਾਂ ਤੋ ਤੇਰੇ ਯਾਰ ਉਹ ਦੇਖ ਉਹ ਜਾਂਦੇ ਦਿਖਾ ਉਧਰ ਦਿਖਾ ਦੇਖੋ ਔਰ ਦੇਖੋ ਭਜਾਏ ਸਾਰੇ ਭਜਾ ਦੇ ਭਜਾਏ ਔਰ ਤੁਸੀਂ ਭਜਾਏ ਔਰ ਕਿਹਨੇ ਭਜਾਦੇ ਮੈਂ ਭਜਾ ਦੇ ਔਰ ਜਿਹੜੇ ਮੈਂ ਥੋੜਾ ਜਿਹਾ ਕੇਸ ਤਾਂ ਬਹੁਤ ਪਾਇਆ ਲੱਤੇ ਪਾਇਆ ਗਵਰਨਮੈਂਟ ਦੇ ਨਾਲ ਤਨੂੰਨ ਬੇਵਕੂਫਾ ਬਾਈ ਜੀ ਤੁਸੀਂ ਪੱਗ ਬੰਨੀ ਆ ਪਲੀਜ਼ ਇਹ ਨਾ ਕਰੋ ਅੱਛਾ ਕੀ ਗਿਆਨ ਮੈਨੂੰ ਗਿਆਨ ਤਾਂ ਦੇ ਦਿਓ ਮੈਨੂੰ ਦੇ ਦਿਓ ਤੁਸੀਂ ਗਿਆਨ ਅੰਦਰ ਲਾਈਵ ਅੰਦਰ ਚੱਲ ਸਕਦਾ ਭੈਣ ਮੇਰੀ ਇੱਕ ਮਿੰਟ ਅੰਦਰ ਤੁਸੀਂ ਅੰਦਰ ਬਹਿ ਕੇ ਕਿਤਾਬਾਂ ਵੰਡ ਰਹੇ ਹੋ ਨਹੀਂ ਨਹੀਂ ਕਿਤਾਬਾਂ ਚੜਕਦੇ ਦੇ ਰਹੇ ਲੋਕ ਪੰਜਾਬ ਨੂੰ ਤੁਸੀਂ ਲੋਕ ਅੱਗ ਲਾਉਣਾ ਚਾਹੁੰਦੇ ਹੋ ਚਾਹੇ ਬਾਈ ਜੀ ਤੁਸੀਂ ਹੋ ਮੈਂ ਤੇਰੀ ਭੈਣ ਐ ਤੂੰ ਮੇਰੀ ਭੈਣ ਛੋਟੀ ਇੱਕ ਮਿੰਟ ਇੱਕ ਮਿੰਟ ਇਹਨਾਂ ਨਾਲ ਗੱਲ ਕਰੋ ਸਾਰੇ ਬਣਾ ਦੇ ਨੇ ਹਾਂ ਬਾਣੀ ਫਿਰ ਤੁਸੀਂ ਐਡਾ ਜੁੱਠੇ ਹੱਥਾਂ ਨਾਲ ਐਡਾ ਲੋਕਾਂ ਨੂੰ ਬਾਣੀ ਵਰਤਾਉਂਗੇ ਐਡਾ ਬਾਣੀ ਆ ਛਾਪ ਕੇ ਇਹ ਕਿਸੇ ਜਾਂਦੇ ਨੂੰ ਥੇ ਸਰਦਨ ਬੇਇੱਜ਼ਤੀ ਕਰ ਰਹੇ ਹੋ ਮਤਲਬ ਇਹ ਬਾਣੀ ਭਗਤ ਕਬੀਰ ਜੀ ਸਤਿਕਾਰਯੋਗ ਨੇ ਭਗਤ ਕਬੀਰ ਸਾਹਿਬ ਬਹੁਤ ਵੱਡੇ ਬਹੁਤ ਪੁੱਤਰ ਰੂਪ ਹੋਏ ਨੇ ਪ੍ਰਮਾਤਮਾ ਦਾ ਰੂਪ ਹੋਏ ਨੇ ਜੇ ਤੁਸੀਂ ਇਹਦਾ ਪ੍ਰਚਾਰ ਕਰ ਰਹੇ ਹੋ ਤਾਂ ਭਾਈ ਸੰਗਤ ਨੂੰ ਦੱਸੋ ਵੀ ਇਹ ਕੌਣ ਆ ਬਾਬਾ ਇਹਦੀ ਕੁਰਬਾਨੀ ਕੀ ਆ ਇਹਨੇ ਕੌਮ ਲਈ ਜਾਂ ਪੰਜਾਬ ਲਈ ਜਾਂ ਦੇਸ਼ ਲਈ ਕੀ ਕੀਤਾ ਇੱਕ ਆ ਬੱਚੇ ਇਹ ਵਿਚਾਰੇ ਕਿਵੇਂ ਕੀ ਤੁਸੀਂ ਇਹਨਾਂ ਨੂੰ ਇਹਨੂੰ ਪਰਮਾ ਕੇ ਆ ਤੀ ਕਿੰਨੀ ਉਮਰ ਹੈ ਕੁੜੀਆ ਦੀ ਆ ਵਿਚਾਰੀ ਜਵਾਕੜੀ ਉਹ 3 ਉਹ ਮੱਚੀਆਂ ਇਸ ਬੰਦੇ ਨੂੰ ਪ੍ਰਮੋਟ ਸਰਦਾਰ ਸਾਹਿਬ ਦੀ ਦਾੜ੍ਹੀ ਰੱਖੀ ਆ ਕਿਉਂ ਪ੍ਰਮੋਟ ਕੀਤਾ ਜਾ ਰਿਹਾ ਇਹਨੂੰ ਜਿਹੜੇ ਬੰਦੇ ਤੇ ਜਿਹੜੀਆਂ ਸੰਗੀਨ ਧਰਮ ਦੇ ਤਹਿਤ ਬੱਚੇ ਆ ਇਹ ਸੱਚਾਈ ਦੇ ਕਰ ਰਹੇ ਆ ਇਹ ਵੀ ਕੀ ਸੱਚਾਈ ਢਾਂਗੇ ਨੇ ਕਿੰਨੀ ਫਰੀ ਪੁਲਸ ਫੜ ਕੇ ਲੈ ਜੀ ਜਦਾ ਮੈਨੂੰ ਪਰਮਿਸ਼ਨ ਦਿਖਾਓ ਬਾਈ ਆ ਬੱਚਿਆਂ ਨੂੰ ਤੁਸੀਂ ਬਾਦ ਮਜ਼ਦੂਰੀ ਕਰਵਾ ਰਹੇ ਹੋ ਨੰਬਰ ਚੂਗੀ ਦੇ ਕਾ ਬਾਬਾ ਰਾਮਪਾਲ ਮਹਾਰਾਜ ਇਹਦੇ ਵਾਲੇ ਆ ਬੰਦ ਰਿਹਾ ਸੜਕ ਤੇ ਇਹਨਾਂ ਨੇ ਸਟਾਲ ਲਾਇਆ ਹੋਇਆ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਰੋਕ ਕੇ ਵੰਡ ਰਿਹਾ ਕੌਣ ਆ ਇਹ ਬਾਬਾ ਕੌਣ ਆ ਇਹ ਬਾਬਾ ਕਬੀਰ ਪੰਥ ਜੀ ਨਹੀਂ ਆਹਾ ਇਹ ਸੰਤ ਰਾਮਪਾਲ ਜੀ ਕੌਣ ਨੇ ਇਹ ਕਬੀਰ ਪੰਥ ਜੀ ਹੈ ਕੌਣ ਹੈ ਮੈਂ ਉਹੀ ਪੁੱਛਦਾ ਹਾਂਜੀ ਨਾਮ ਦੱਸਦਾ ਜੀ ਸੰਤ ਰਾਮਪਾਲ ਜੀ ਹੈ ਬਾਕੀ ਕਿਤਾਬ ਪੜੋਗੇ ਸਾਰਾ ਇਹ ਫਰੀਜ ਦੇਨੇ ਹੋ ਜੀ ਚਾਹਵਾ ਆ ਵੀਰ ਪੈ ਜੀ ਤੇ ਵੀਰ ਪੈ ਦੀ ਕੀ ਆ ਜੀ ਇਹ ਚ ਖਾਸੀਅਤ ਖਾਸੀਅਤ ਇਹਦੇ ਵਿੱਚ ਇਹ ਹੈ ਜੀ ਜਿਹੜੇ ਆਪਣੇ ਗ੍ਰੰਥ ਹੈ ਹਾਂ ਉੱਤ ਕਰਕੇ ਲਿਖਿਆ ਹੋਇਆ ਕਿ ਜਿਹੜੀ ਸੰਤ ਭਾਸ਼ਾ ਉਹ ਸਾਨੂੰ ਕਈ ਵਾਰੀ ਲੈਂਗੁਏਜ ਸਮਝ ਨਹੀਂ ਆਉਂਦੀ ਅੱਛਾ ਉਹਦੀ ਚੀਜ਼ ਨੂੰ ਲੈ ਕੇ ਆਸੀ ਇਹਨੇ ਧਰਮ ਕਿਤਾਬ ਸੰਤਰਾਮਪਾਲ ਜੀ ਦੀ ਇਹ ਬਾਬੇ ਦੀ ਕੀ ਕੁਰਬਾਨੀ ਆ ਕੋਈ ਕੁਰਬਾਨੀ ਏ ਬਾਬੇ ਦੀ ਕੀ ਕੀਤਾ ਇਹਨੇ ਕੌਮ ਲਈ ਜਾਂ ਪੰਥ ਲਈ ਜਾਂ ਆਪਦੇ Hindu ਧਰਮ ਲਈ ਜਾਂ ਕੋਣ ਨੇ ਇਹ ਕੀ ਕੀਤਾ ਇਹਨਾਂ ਨੇ ਇਹ ਸਾਰੇ ਧਰਮਾਂ ਲਈ ਆ ਜੀ ਇੱਕ ਧਰਮ ਲਈ ਨਹੀਂ ਹੈਗਾ ਉਹ ਕੀ ਕੀਤਾ ਮੋਹੀ ਪੁੱਛ ਰਿਆ ਇਹਨੇ ਕੀਤਾ ਬਾਜੀ ਨਸ਼ਾ ਮੁਕਤ ਕਿੱਥੇ ਹੋਇਆ ਨਸ਼ਾ ਮੁਕਤ ਪੰਜਾਬ ਚ ਕਿੱਥੇ ਨਸ਼ਾ ਮੁਕਤ ਹੋਇਆ ਇਹ ਨਿਯਮ ਹਰ ਤਾਂ ਚਿੱਟੇ ਨਾਲ ਹੋ ਰਹੀਆਂ ਕਿੰਨੇ ਬੰਦੇ ਚਿੱਟੇ ਛੜਾਏ ਅਸਤਰਾ ਆ ਫੋਨ ਦੇ ਵੀ ਦੂਜਾ ਆਪ ਦਾ ਗੂਗਲ ਕਰੋ ਮੈਨੂੰ ਦਿਖਾਓ ਕਿੰਨੇ ਕਿਹੜੇ ਬੰਦਾ ਨੇ ਨਸ਼ਾ ਛੜਾਇਆ ਵਾ ਜਿਹੜੇ ਸ਼ੀਰਾ ਨਸ਼ਾ ਛੜਾਇਆ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਬਾਉ ਜੀ ਕਿੱਥੋਂ ਦੇ ਤੁਸੀਂ ਗੁੰਮਰਾਹ ਨਹੀਂ ਕਰ ਰਿਹਾ ਮੈਂ ਜਗਰਾਉਂਦਾ ਹੀ ਆਂ ਆਪ ਨਸ਼ਾ ਕਰ ਰਿਹਾ ਸੀ ਮੈਂ ਆਪ ਛੱਡਿਆ ਵਾ ਛੱਡਿਆ ਕੀ ਕਰਦੇ ਸੀ ਨਸ਼ਾ ਕਰਦਾ ਸੀ ਕੀ ਕਰਦੇ ਸੀ ਨਸ਼ਾ ਦਾਰੂ ਪੀਂਦਾ ਸੀ ਦਾਰੂ ਛੱਡਤੀ ਦਾਰੂ ਛੱਡਤੀ ਉਹਨੇ 10 ਸਾਲ ਹੋ ਗਏ ਆ ਸਾਡਾ ਬੰਦਾ ਰੋਜ਼ ਪੀਂਦਾ ਨੂੰ 20 ਸਾਲ ਹੋ ਗਏ ਇਹਦੀ ਦਾਰੂ ਛਡਾ ਦੇ ਤੈਨ ਆ ਕੌਣ ਹੈ ਤੈਨੂੰ ਪਤਾ ਮਰ ਤਾ ਆ ਦਿਖਾ ਬੱਚਾ ਜਵਾਕ ਨੂੰ ਲਿਆ ਕੇ ਨਿੱਕੇ ਨਿੱਕੇ ਜਵਾਕਾਂ ਨੂੰ ਤੁਸੀਂ ਗਮਰਾਹ ਕਰਕੇ ਲਾਇਆ ਇਹਨਾਂ ਨੂੰ ਪੇਡ ਪੈਸੇ ਦਿੰਨੇ ਆ ਕਿਸ ਗੱਲ ਦੀ ਗਮਰਾਹ ਹੋਇਆ ਇਹ ਦੱਸੋ ਵੀ ਇਹ ਕੌਣ ਆ ਬੰਦਾ ਮੈਨੂੰ ਦੱਸੋ ਇਹਦੀ ਕੁਰਬਾਨੀ ਕੁਰਬਾਨੀ ਦੱਸੋ ਇਹਦੀ ਕੀ ਆਇਆ ਕੁਰਬਾਨੀ ਇਹ ਹੈ ਆ ਕਿ दहेज ਮੁਕਤ ਸ਼ਾਦੀ ਕਿੱਥੇ ਹੋਇਆ ਬੇਜਮੁਕਤ ਕਿੱਦਾ ਹੋਇਆ ਮੈਨੂੰ ਦੱਸ ਕਿੱਥੇ ਹੋਇਆ ਪੰਜਾਬ ਵਿੱਚ ਇੱਕ ਵੀ ਸਾਨੂੰ ਇੱਕ ਦੱਸ ਦੋ ਵੀ ਆ ਹੋਇਆ ਵਾ ਇੱਕ ਇੱਕ ਬੰਦਾ ਆ ਸਾਡੇ ਬੰਦੇ ਦੀ ਦਾਰੂ ਸ਼ਰਾਬ ਉਹਰੇ ਆ ਜਾ ਵੀ 20 ਸਾਲ ਤੋਂ ਵੀਦਾ ਦਿੱਲੀ ਦਾ ਇਹਨੂੰ ਕਹੇ ਦਾਰੂ ਸ਼ਰਾਬ ਦੇ ਜੋ ਤੁਸੀਂ ਨਾਮ ਕਹੋਗੇ ਮੈਂ ਇਹ ਬਾਬੇ ਦੇ ਪੈਰੀਂ ਹੱਥ ਲਾਉਂ ਜਾ ਕੇ ਉਹ ਦੱਸ ਹਾਂ ਮੈਨੂੰ ਦੱਸੋ ਤੁਸੀਂ ਵੀ ਕਿਹੜੇ ਇਹਦੇ ਜਦੋਂ ਫੜਿਆ ਕਿਉਂ ਫੜਿਆ ਗਿਆ ਕੀ ਕੇਸ ਹੈ ਤੇ ਨਹੀਂ ਮੈਂ ਤੁਹਾਨੂੰ ਡਾਕੂਗਲ ਨਹੀਂ ਆ ਕੱਢੀ ਇਸੇ ਚੀਜ਼ ਨੂੰ ਫੜਿਆ ਗਿਆ ਜਦੋਂ ਇਹਨਾਂ ਨੇ ਐਸੀ ਦਾ ਬੇੜਾ ਫੋਲ ਫੋਲ ਕਦੇ ਹਾਂ ਨਹੀਂ ਅਸੀਂ ਸਹੇਜ ਮੁਫਤ ਹਾਂ ਸ਼ਾਦੀ ਕਰਨੀ ਹੈ ਨਸ਼ਾ ਮੁਕਤ ਭਾਰਤ ਇਹ ਤਾਂ ਸਰਕਾਰ ਕਹਿੰਦੀ ਐ ਕਰੋ ਨਾਰਾ ਕਿਤਾ ਕਰਦੇ ਦਜਾ ਮੁਕਤ ਦਾ ਫੜਦੀ ਨਹੀਂ ਦਿਖਾਈ ਜਾਂਦਾ ਸਰਕਾਰਾਂ ਦਾ ਆਪ ਖੇਤੇ ਖੋਲਦੀ ਸ਼ਰਾਬ ਕਿੰਨੇ ਪਰਚੇ ਕਰਾਈ ਤੁਸੀਂ ਦੇਹ ਜਾਲਿਆ ਤੇ ਗਲਤ ਦੇਹ ਜਾਲਾਂ ਨੇ ਕਿੰਨੇ ਪਰਚੇ ਕਰਾਏ ਬਾਬਾ ਕੌਣ ਇਹਨੇ ਕੀ ਕੀਤਾ ਮੈਨੂੰ ਇਹਦਾ ਇਹ ਰਾਮਪਾਲ ਜੀ ਕੀ ਕੀਤਾ ਇਹਨਾਂ ਨੇ ਕਿਹਨ ਨੂੰ ਤਾਂ ਹੀ ਹੁਣ ਕੋਈ ਵੀ ਆ ਕੇ ਕਹਿ ਦੂਗਾ ਮੈਂ ਕੋਈ ਗਲਤ ਕੰਮ ਕੀਤਾ ਮੈਂ ਇੱਥੇ ਪੱਚਾ ਡਾਤੇ ਤੋਂ ਰੁਕਦੇ ਨੂੰ ਹੂੰ ਜੇ ਤੁਸੀਂ ਨਹੀਂ ਕੀਤਾ ਕਰਨ ਚ ਬਹੁਤ ਫਰਕ ਨਹੀਂ ਕੀਤਾ ਗਲਤ ਕੰਮ ਤੁਹਾਡੇ ਤੇ ਪਰਚਾ ਹੋ ਜੂ ਤਾਂ ਹੌਣ ਨੂੰ ਕਰਨ ਨੂੰ ਕੀ ਨਹੀਂ ਹੁੰਦਾਗਾ ਮੇਰੇ ਤੇ ਕਰਾਓ ਮੇਰੇ ਤੇ ਕਰਾਓ ਕਰਨ ਨੂੰ ਭਾਜੀ ਸਾਰਾ ਕੁਝ ਸੋਈ ਜਾਂਦਾ ਨਹੀਂ ਇਹ ਕਿਵੇਂ ਨਸ਼ਾ ਛੱਡਦਾ ਆ ਸਾਡੇ ਬੰਦੇ ਦੀ ਛਲਾਓ ਇੱਥੇ ਆ ਮੁੰਡਾ ਖੜਾ 20 ਸਾਲਾਂ ਤੋਂ ਪੀ ਰਿਹਾ ਮੈਨੂੰ ਦੇ ਦਿਓ ਤੁਸੀਂ ਗਿਆਨ ਕੀ ਲਿਖਿਆ ਮੈਨੂੰ ਦੱਸੋ ਗਲਤ ਲੱਗਿਆ ਹੋਇਆ ਨਹੀਂ ਮੈਂ ਅੱਛਾ ਆ ਜਿਹੜਾ ਇਹਨੇ ਲਿਖਿਆ ਪੂਰਨ ਪ੍ਰਮਾਤਮਾ ਕੌਣ ਤੇ ਕਿਵੇਂ ਹੈ ਕੌਣ ਤੁਸੀਂ ਦੱਸੋ ਮੈਨੂੰ ਪੂਰਨ ਪ੍ਰਮਾਤਮਾ ਦੇ ਉੱਪਰ ਬੈਠੇ ਜਿਹੜੇ ਜਿੰਨਾਂ ਨੂੰ ਪੌਣਾ ਵਾਜੀ ਵਿਜੀ ਰਸੀ ਜਾਂ ਤੇ ਬਿਲੀ ਫਿਰ ਪੂਰਨ ਪ੍ਰਮਾਤਮਾ ਅਕਾਲ ਪੁਰਖ ਨੂੰ ਤੇ ਆਓ ਇਹ ਬੰਦੇ ਨੂੰ ਕਿਉਂ ਇਹਦਾ ਇਹਦਾ ਗਰਵਾਣੀ ਕਹਿੰਦੀ ਇੱਕੋ ਸਿਮਰੀ ਨਾਨਕਾ ਜੋ ਜਲਦਲ ਰਿਹਾ ਸਾ ਹੈ ਦੂਜਾ ਇਹੀ ਕਰ ਰਿਹਾ ਜੀ ਦਿਖਾਓ ਕੀ ਕਰ ਮਹੀਦ ਮੈਨੂੰ ਪੜਾ ਦਿਓ ਮੈਂ ਤਾਂ ਪੁੱਛ ਰਿਹਾ ਤੁਹਾਨੂੰ ਵੀ ਮੈਨੂੰ ਵੀ ਪੜਾ ਦਿਓ ਮੈਨੂੰ ਵੀ ਗਿਆਨ ਆ ਜਾਵੇ ਮਾੜਾ ਜਾਂ ਗਿਆਨ ਸਾਨੂੰ ਵੀ ਮਿਲ ਜਾਵੇ ਹਾਂ ਇੱਕ ਮਿੰਟ ਮੈਂ ਇੰਤਜ਼ਾਰ ਕਰਾਂ ਤੁਹਾਨੂੰ ਹਾਂ ਭੈਣੇ ਪੇਜ ਤੁਸੀਂ ਪ ਇਹਨਾਂ ਦਾ ਜਵਾਬ ਅੰਦਰ ਲਾਈਵ ਅੰਦਰ ਚੱਲ ਰਿਹਾ ਹੈ ਭੈਣ ਮੇਰੀ ਇੱਕ ਮਿੰਟ ਅਦਰ ਤੁਸੀਂ ਅੰਦਰ ਬਹਿ ਕੇ ਕਿਤਾਬਾਂ ਵੰਡ ਰਹੇ ਹੋ ਨਹੀਂ ਨਹੀਂ ਕਿਤਾਬਾਂ ਚਲਕਦੇ ਦੇ ਰਹੇ ਲੋਕਾਂ ਨੂੰ ਲੋਕਾਂ ਨੂੰ ਹਾਂ ਆ ਦੱਸ ਲਿਆ ਹਾਂ ਲੋਕਾਂ ਨੂੰ ਤੁਸੀਂ ਵੰਡ ਰਹੇ ਹੋ ਵੀ ਆ ਪਾਈ ਲਓ ਇਹ ਗਰੀਬ ਭੋਲੇ ਭਾਲੇ ਲੋਕ ਇਹਨਾਂ ਨੂੰ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੱਖ ਵੀ ਕੌਣ ਸੀ ਇਹ ਮੈਂ ਉਹ ਪੁੱਛ ਰਿਹਾ ਜਦੋਂ ਇਹ ਬਾਬੇ ਨੂੰ ਪੁਲਿਸ ਨੇ ਫੜਿਆ ਭਜਾਇਆ ਅੱਛਾ ਇਹ ਉਹੀ ਬਾਬਾ ਵਾ ਜਿਹੜਾ ਖੀਰ ਗਦਰਣਾ ਹੁੰਦਾ ਉਹਦੀ ਖੀਰ ਵਰਤਾਈ ਜਾਂਦੀ ਆ ਇਹ ਝੂਠੀ ਗੱਲ ਆ ਇਹ ਝੂਠੀ ਗੱਲ ਆ ਚਲੋ ਇੱਕ ਮਿੰਟ ਜੀ ਕਿਤੇ ਲਿਖੋਗੇ ਜੋ ਹਾਂ ਜੀ ਨੇ 3 ਮਹੀਨਾ ਉੱਥੇ ਰਹਿ ਕੇ ਆਏ ਇਹ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਤੁਸੀਂ ਮੀਡੀਆ ਤੇ ਦੇਖੋ ਰਹੇ ਹੋ ਭੈਣ ਮੇਰੀ ਇੱਕ ਮਿੰਟ ਰਹੇ ਦਾ ਸਰਸੇ ਵਾਲੇ ਕੋਲ ਵੀ ਸੀ ਅੱਜ ਉਹ ਕਿੱਥੇ ਆ ਕਿੰਨੇ ਉਤੇ ਕੇਸ ਆ ਧੀਆਂ ਦੇ ਰੇਪ ਬਲਾਕ ਕਰਕੇ ਕੁਝ ਨਹੀਂ ਕੀਤਾ ਜੋ ਕਿੱਥੇ ਬੈਠਾ ਸਾਨੂੰ ਦੱਸੋ ਨਾ ਵੀ ਇਹਦੇ ਗਿਆਨ ਕੀ ਕੀਤਾ ਨੇ ਸਾਨੂੰ ਦੱਸੋ ਇਹ ਅਸੀਂ ਦੇ ਰਹੇ ਹਾਂ ਸਿੱਖ ਧਰਮ ਦੇ ਵਿੱਚ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਮੋਟ ਕੀਤਾ ਜਾਂਦਾ ਕਿਉਂ ਕੀਤਾ ਜਾਂਦਾ ਉਹਦੀ ਬਾਣੀ ਦਾ ਸ਼ਬਦ ਪੜ੍ਹੇ ਜਾਂਦੇ ਨੇ ਕੋਈ ਨਹੀਂ ਜਿਹੜਾ ਉਹਦੀ ਵਿਆਖਿਆ ਕਰ ਦੋ ਪਤਾ ਲੱਗਦਾ ਕਿ ਇਹ ਬਾਬੇ ਨੇ ਕੀਤਾ ਜਿਹਦੇ ਲਈ ਤੁਸੀਂ ਪ੍ਰਚਾਰ ਕਰ ਰਹੇ ਹੋ ਮੈਨੂੰ ਗੱਲ ਦਾ ਜਵਾਬ ਦੇ ਦਿਓ ਤੁਸੀਂ ਪੰਜਾਬ ਨੂੰ ਤੁਸੀਂ ਲੋਕ ਅੱਗ ਲਾਉਣਾ ਚਾਹੁੰਦੇ ਹੋ ਚਾਹੇ ਬਾਈ ਜੀ ਤੁਸੀਂ ਹੋ ਮੈਂ ਤੇਰੀ ਭੈਣ ਐ ਤੂੰ ਮੇਰੀ ਭੈਣ ਛੋਟੀ ਇੱਕ ਮਿੰਟ ਇੱਕ ਮਿੰਟ ਪੰਜਾਬ ਦਾ ਮੇਰਾ ਘਰ ਕਰਵਾਉਣਾ ਮੈਂ ਉਹ ਜਗਰਾਉਂ ਦੀ ਗੱਲ ਇੱਕ ਮਿੰਟ ਤੁਸੀਂ ਕਹ ਰਹੇ ਨਾ ਗੁਰੂ ਗ੍ਰੰਥ ਸਾਹਿਬ ਜੀ ਠੀਕ ਐ ਨਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਰਸੋ ਕਬੀਰ ਸਾਹਿਬ ਦਾ ਜ਼ਿਕਰ ਹੈਗਾ ਕਿ ਭਗਤ ਕਬੀਰ ਮਹਤ ਉੱਤੇ ਇਹ ਕੌਣ ਹੈ ਮੈਂ ਤਾਂ ਇਹ ਨਹੀਂ ਗੱਲ ਕਰਨਾ ਭਗਤ ਕਬੀਰ ਇਹ ਆਹ ਕੌਣ ਆਹ ਕੌਣ ਮੇਰੀ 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 ਸਿੱਧੀ ਗੱਲ ਇਹ ਬੋਲੀ ਨਾਲੇ ਸੈਕਿੰਡ ਬੋਲੀ ਨਾਲੇ ਮੈਂ ਕਿਵੇਂ ਪੈਣ ਜੀ ਸੀ ਮੈਂ ਮੈਂ ਤੈਨੂੰ ਪਾਣੀ ਸ਼ਾਂਤੀ ਨਾਲ ਗੱਲ ਕਰੋ ਸਾਰੇ ਬਣਾ ਤੀ ਕੋਈ ਮਾਰਾ ਕੰਮ ਹਾਂ ਪਾਣੀ ਫਿਰ ਤੁਸੀਂ ਐਡਾ ਜੁੱਠੇ ਥਾਂ ਨਾਲ ਐਡਾ ਲੋਕਾਂ ਨੂੰ ਪਾਣੀ ਵਰਤਾਓਗੇ ਐਡਾ ਪਾਣੀ ਆ ਛਾਪ ਕੇ ਇਹ ਕਿਸੇ ਜਾਂਦੇ ਨੂੰ ਥੇ ਸਰਦਨ ਤੁਸੀਂ ਬੇਅਦਬੀ ਕਰ ਰਹੇ ਹੋ ਦਾ ਮਤਲਬ ਹੈ ਪਾਣੀ ਦੇ ਇਹਦੇ ਵਿੱਚ ਤੁਸੀਂ ਕਿਆ ਬਾਣੀ ਆ ਤੁਸੀਂ ਮੈਨੂੰ ਕਿਆ ਫਿਰ ਤੁਸੀਂ ਤੁਸੀਂ ਵਿੱਪ ਵੀ ਕਰ ਰਹੇ ਹੋ ਆ ਆਪ ਦਾ ਤੁਸੀਂ ਕਿਆ ਵੀ ਆ ਲਿਖਿਆ ਤੇ ਆ ਜਿਹਨੇ ਕਿਆ ਕਿਸੇ ਨੇ ਹੱਥਾਂ 'ਚ ਮੇਰੇ ਜੂਠੇ ਹੱਥਾ ਤੁਹਾਨੂੰ ਕੀ ਪਤਾ ਮੈਂ ਨਾ ਕਿਹਾ ਮੈਂ ਕੀ ਖਾਂਦਾ ਕੀ ਨਹੀਂ ਖਾਂਦਾ ਪੜ ਕੇ ਤੁਹਾਨੂੰ ਦੱਸ ਰਹੇ ਆ ਮੇਰਾ ਸਵਾਲ ਇਹ ਆ ਆ ਬੰਦਾ ਕੌਣ ਆ ਇਹ ਬੰਦੇ ਦੀ ਕੀ ਕੁਰਬਾਨੀ ਆ ਮੈਂ ਭਗਤ ਕਬੀਰ ਜੀ ਸ਼ਤਕਾਰਯੋਗ ਨੇ ਭਗਤ ਕਬੀਰ ਸਾਹਿਬ ਬਹੁਤ ਵੱਡੇ ਬਹੁਤ ਪੁੱਤਰ ਰੂਪ ਹੋਏ ਨੇ ਪ੍ਰਮਾਤਮਾ ਦਾ ਰੂਪ ਹੋਏ ਨੇ ਜੇ ਤੁਸੀਂ ਇਹਦਾ ਪ੍ਰਚਾਰ ਕਰ ਰਹੇ ਹੋ ਤਾਂ ਭਾਈ ਸੰਗਤ ਨੂੰ ਦੱਸੋ ਵੀ ਇਹ ਕੌਣ ਆ ਬਾਬਾ ਇਹਦੀ ਕੁਰਬਾਨੀ ਕੀ ਆ ਇਨੇ ਕੌਮ ਲਈ ਜਾਂ ਪੰਜਾਬ ਲਈ ਜਾਂ ਦੇਸ਼ ਲਈ ਕੀ ਕੀਤਾ ਇੱਕ ਗੱਲ ਮੈਨੂੰ ਬਾਓ ਕਿਹੜਾ ਪਰਚਾ ਹੋਇਆ ਡਾਂਗਾ ਬੱਜੀਆਂ ਉੱਥੋਂ ਭੱਜਿਆ ਏ ਕਿਉਂ ਭੱਜਿਆ ਬਾਬਾ 1 ਕਵੰਟਲ ਦੁੱਧ ਦੀ ਠੀਰ ਬਣਾਉਂਦੇ ਆ ਨਾ ਕੇ ਉਹ ਠੀਰ ਲੋਕਾਂ ਨੂੰ ਵਰਤਾਈ ਜਾਂਦੀ ਆ ਕਿਉਂ ਕਰਦੇ ਹੋ ਇਹ ਬੰਦੇ ਨੇ ਇਹ ਬੰਦਾ ਇਹ ਦੇਸ਼ ਭਗਤ ਕਬੀਰ ਦਾ ਮੈਨੂੰ ਦੱਸੋ ਇਹ ਬਹੁਤ ਮੁੱਤਰੂਣ ਹੈ ਭਗਤ ਕਬੀਰ ਜੀ ਇਹ ਕੌਣ ਆ ਆ ਬੰਦਾ ਇਹਨੇ ਡਾਂ ਕਿਉਂ ਵੀਰੀ ਮੇਰਾ ਫੋਨ ਦਿਆਂ ਦੂਜਾ ਐਸਐਚਓ ਨੂੰ ਐਸਐਚਓ ਨੂੰ ਬਰਾ ਮੈਨੂੰ ਪ੍ਰੂਫ ਦਿਖਾਓ ਤੁਸੀਂ ਬੰਦ ਰਹੇ ਹੋ ਤੁਹਾਡੇ ਕੋਲ ਪਰਮਿਸ਼ਨ ਕਿਹਦੀ ਆ ਛੜਕਦੇ ਤੁਸੀਂ ਸਟਾਲ ਲਾਇਆ ਕਿਹਦੀ ਪਰਮਿਸ਼ਨ ਐਸਡੀਐਸ ਦਾ ਬ ਮੈਨੂੰ ਦਿਖਾਓ ਪਰਮਿਸ਼ਨ ਕਿੱਥੇ ਆ ਤੁਹਾਡੀ ਬੰਦ ਨਹੀਂ ਕਰ ਦਿੰਦੇ ਮੈਨੂੰ ਪਰਮਿਸ਼ਨ ਦਿਖਾਓ ਤੁਸੀਂ ਸੜਕ ਤੇ ਸਟਾਲ ਲਾਇਆ ਵਾ ਤੁਸੀਂ ਕਿਤਾਬਾਂ ਵੰਡ ਰਹੇ ਹੋ ਪਰਮਿਸ਼ਨ ਦਿਖਾਓ ਬਾਬੂ ਜੀ ਤੁਸੀਂ ਕਹਿੰਦੇ ਮੈਂ ਜਗਰਾਉਂਦਾ ਜੋ ਮੈਨੂੰ ਪਰਮਿਸ਼ਨ ਐਸ ਡੀ ਐਮ ਦੀ ਪਰਮਿਸ਼ਨ ਦਿਖਾਓ ਅੱਛਾ ਤੁਸੀਂ ਫੋਨ ਦੇ ਮੇਰੇ ਆਪਦਾ ਫੋਨ ਦੇ ਈ ਉਮਰ ਹੈ ਕੁੜੀਆ ਦੀ ਆ ਬਚਾਰੀ ਜਵਾਕਣੀ ਉਹ 3 ਉਹ ਬੱਚੀਆਂ ਉਹ ਬਚਾਰੇ ਜਵਾਕ ਨੇ ਕਿੰਨੇ ਕਿ ਕੀ ਉਮਰ ਹੈ ਇਹਨਾਂ ਦੀ ਤੁਸੀਂ ਇਹ ਪਰਮਿਸ਼ਨ ਤੁਹਾਡੇ ਕੋਲ ਹੈ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਵੰਡ ਰਹੇ ਹੋ ਇਧਰ ਆ ਦੱਸੋ ਆ ਕਿੰਨਾ ਅੰਦਰ ਭਰੇ ਆ ਤੁਸੀਂ ਇਹ ਫੋਟਾ ਸਟੈਂਡ ਚ ਲਾਇਆ ਇਹ बार-बार ਆ ਦਿਖਾਓ ਕਿਵੇਂ ਕਿਦਾਂ ਮਜਵਾਕਾਂ ਨੂੰ ਤੁਸੀਂ ਨਿੱਕੇ ਨਿੱਕੇ ਨਿਆਣੇ ਆ ਤੁਸੀਂ ਗੱਲ ਦਾ ਤੁਸੀਂ ਜਵਾਬ ਦਿਓ ਵੀ ਤੁਸੀਂ ਕਿਉਂ ਬੰਨ ਰਹੇ ਹੋ ਕੀ ਕੁਰਬਾਨੀ ਹੈ ਇਸ ਬੰਦੇ ਦੀ ਮੈਨੂੰ ਕੁਰਬਾਨੀ ਦਿਖਾਓ ਇਸ ਬੰਦੇ ਦੀ ਸਰਾਰ ਸਾਹਿਬ ਦੱਸੋ ਕੀ ਕੁਰਬਾਨੀ ਹੈ ਬੰਦੇ ਦੀ ਜਾ ਮੈਨੂੰ ਪਰਮਿਸ਼ਨ ਦਿਖਾਓ ਨਹੀਂ ਬੰਦ ਕਰੋ 2 ਮਿੰਟ ਦੇ ਵਿੱਚ ਵਿੱਚ ਆ ਇਹ ਜਿਹੜਾ ਤੁਸੀਂ ਅੱਜ ਚਲਾ ਰੱਖਿਆ ਮੈਂ ਕਾਨੂੰਨੀ ਕਾਰਵਾਈ ਕਰੂੰਗਾ ਤੁਹਾਡੇ ਯਾ ਮੈਨੂੰ ਪਰਮਿਸ਼ਨ ਦਿਖਾਓ ਵੀ ਅਸੀਂ ਤਾਂ ਬੰਨ ਰਹੇ ਆ ਪਾਈਏ ਆ ਬਾਬੇ ਦੀ ਆ ਕੁਰਬਾਨੀ ਆ ਹੈ ਕਿਸੇ ਹੁਣ ਸਾਰੇ ਫੋਨ ਲਾ ਕੇ ਕੋਈ ਇੱਕ ਜਣਾ ਦਾ ਦਿਖਾਓ ਮੈਨੂੰ ਇੱਕ ਜਣਾ ਦਾ ਦਿਖਾਓ ਵੀ ਅਸੀਂ ਮੈਂਨ ਕੰਟਰੈਕਟਰ ਨਾ ਸਾਡਾ ਉਹਦੇ ਕੋਲ ਪ੍ਰੋਡਕਸ਼ਨ ਹੈਗੀ ਤਾਂ ਉਹਨੂੰ ਦਿਖਾ ਦਿੰਨੇ ਆ ਹਾਂ ਇੱਕ ਜਣਾ ਨੂੰ ਦੱਸੋ ਵੀ ਇਹਦੀ ਇੱਕ ਕੁਰਬਾਨੀ ਆ ਇਹਨੂੰ ਪ੍ਰਮੋਟ ਕਰ ਰਹੇ ਹੋ ਕਿਉਂ ਪ੍ਰਮੋਟ ਕਰ ਰਹੇ ਹੋ ਇਸ ਬੰਦੇ ਨੂੰ ਪ੍ਰਮੋਟ ਸਰਦਾਰ ਸਾਹਿਬ ਏਡੀ ਦਾੜੀ ਰੱਖੀ ਆ ਕਿਉਂ ਪ੍ਰਮੋਟ ਕੀਤਾ ਜਾ ਰਿਹਾ ਇਹਨੂੰ ਜਿਹੜੇ ਬੰਦੇ ਤੇ ਏਡੀਆਂ ਸੰਗੀਨ ਤਰਾਮ ਦੇ ਤਹਿਤ ਬੱਚਿਆ ਇਹ ਕੀ ਸਚਾਈ ਦੇ ਕਰ ਰਹੇ ਆ ਇਹ ਨਹੀਂ ਕਿ ਸਚਾਈ ਦਾਂਗੇ ਨੇ ਕਿੰਨੀ ਫਰੀ ਪਸ ਫੜ ਕੇ ਲੈ ਜੀ ਤੇਰੇ ਫਿਰ ਬਾਤ ਤੁਹਾਡੇ ਚੈਨਲ ਤੋਂ ਮਾ ਲਿਆਣਾ ਤੇਰੇ ਕੰਮ ਵੀ ਮੰਨ ਲੀਏ ਤੇਰੇ ਕਹਿੰਦੇ ਕਿਵੇਂ ਮੰਨ ਲੀਏ ਅਸੀਂ ਮੈਂ ਕਿਉਂ ਪੜਾਂ ਮੈਂ ਮੈਂ ਗੁਟਕਾ ਸਾਹਿਬ ਮੈਂ ਪਾਠ ਕਰਕੇ ਆਇਆ ਹਿੰਦੂ ਵੀਰ ਜਿੰਨੇ ਵੀ ਨੇ ਉਹ ਆਪਦਾ ਪੜਦੇ ਨੇ ਹਿੰਦੂ ਗ੍ਰੰਥ ਮੁਸਲਮਾਨ ਵੀਰ ਕੁਰਾਨ ਪੜਦੇ ਨੇ ਅਸੀਂ ਕਿਉਂ ਪੜੀਏ ਇਹਨੂੰ ਕਾਰਨ ਦੱਸੋ ਮੈਨੂੰ ਬਹਿਸਵਾਜੀ ਕਰ ਬਹਿਸਵਾਜੀ ਨੇ ਮੈਨੂੰ ਕਾਰਨ ਦੱਸੋ ਕਿਉਂ ਪੜੀਏ ਕੀ ਕੁਰਬਾਨੀ ਦਿੱਤੀਆਂ ਨੇ ਧਿਆਨ ਦਿਓ ਮੈਨੂੰ ਦਿਓ ਤੁਸੀਂ ਤਾਂ ਬਹਿਸਵਾਜੀ ਕਰ ਰਹੇ ਹੋ ਤੁਸੀਂ ਪਰਮਾ ਪਰਮਾ ਰਹੇ ਹੋ ਲੋਕਾਂ ਨੂੰ ਤੁਸੀਂ ਪਰਮਾ ਰਹੇ ਹੋ ਪਰ ਕਿਉਂ ਸਰ ਪਰਮਾਨ ਨਹੀਂ ਰਹੇ ਅਨਿੱਕੇ ਨਿਆਣੇ ਵਿਖਾਈਏ ਆ ਜਵਾਗੜੀਆਂ ਕਿਤਾਬਾਂ ਬਣਦੀਆਂ ਥੋਡੀਆਂ ਆ ਹੈ ਕਿਉਂ ਛਾਨਸਤਾਲ ਤੋਂ ਵੱਡ ਤੁਸੀਂ ਇਹਨਾਂ ਨੂੰ ਬਾਦ ਮਜ਼ਦੂਰੀ ਕਰਾ ਰਹੇ ਹੋ ਕਰਦੇ ਬਾਦ ਮਜ਼ਦੂਰੀ ਦਾ ਪਰਚਾ ਬਣਦਾ ਨਿੱਕਰ ਕੇ ਨਿਆਣਿਆਂ ਨੂੰ ਤੁਸੀਂ ਗੁੰਮਰਾਹ ਕਰਕੇ ਪ੍ਰਚਾਰ ਕਰ ਰਹੇ ਹੋ ਦਿਖਾ ਦਿਨੇ ਪ੍ਰੋਫੈਸ਼ਨ ਦਿਖਾ ਦਿਨੇ ਪਰਮਿਸ਼ਨ 18 17 ਸਾਲ ਤੋਂ ਘੱਟ ਜੋ ਆ ਕੰਮ ਤੁਸੀਂ ਪ੍ਰਮੋਟ ਕਰੋਗੇ ਕੀ ਪਰਮਿਸ਼ਨ ਹੈ ਨਾ ਤੁਹਾਡੇ ਕੋਲ ਬੱਚੇ ਤਾਂ ਸਾਡੇ ਨਾਲ ਹੀ ਹੋਣਗੇ ਘਰੇ ਥੋੜੀ ਬੱਚੇ ਕਿਤਾਬਾਂ ਬਣ ਰਿਹਾ ਉੱਥੋਂ ਜਾ ਕੇ ਉੱਤਕ ਨਹੀਂ ਬੱਚਾ ਕੋਈ ਨਹੀਂ ਬਣ ਰਿਹਾ ਬੱਚੇ ਇੱਥੇ ਹੀ ਆ ਸਾਰਾ ਕੁਝ ਰਿਕਾਰਡ ਆ ਮੈਂ ਦੋ ਦਿਨਾਂ ਦਾ ਦੇਖ ਰਿਹਾ ਤੁਹਾਨੂੰ ਤੁਸੀਂ ਇਹ ਚੀਜ਼ਾਂ ਨੂੰ ਤੁਸੀਂ ਪਖੰਡ ਬਣਾ ਰੱਖਿਆ ਤੁਸੀਂ ਆ ਲਾਇਆ ਆ ਸਕੈਨ ਲਾਇਆ ਤੁਸੀਂ ਆਹ ਰਾਮ ਸੰਤ ਰਾਮ ਪਾਲ ਜੀ ਮਹਾਰਾਜ ਦੇ ਨਾਲ ਜੁੜੋ ਆਹ ਜਿਹੜਾ ਆਹ ਆਕਦਾਮਾ ਅਸਟਾ ਲਾਇਆ ਤੁਸੀਂ ਆ ਕਿਸੇ ਕੋ ਕੁੜੀ ਦੀ ਉਮਰ ਹੈ 18 ਪਲੱਸ ਦੱਸੋ ਗਲਤ ਕੀ ਕਰ ਰਹੇ ਆ ਮੈਨੂੰ ਐ ਤਾਂ ਦੱਸੋ ਨਾ ਤੁਸੀਂ ਲੋਕਾਂ ਦਾ ਗਲਤ ਕੀ ਕਰ ਰਹੇ ਆ ਇਹ ਬੰਦੇ ਦੀ ਇੱਕ ਕੁਰਬਾਨੀ ਕੀ ਆ ਕੁਰਬਾਨੀ ਇਹ ਤਹਜ ਮੁਕਤ ਵਿਆਹ ਕਰਾ ਰਿਹਾ ਹੈ ਕਲਾਕਾਰਾਂ ਨੂੰ ਦਾਨ ਕਰ ਰਿਹਾ ਹੈ ਕੀ ਦਾਨ ਕਰ ਰਿਹਾ ਕਿਹਨੂੰ ਦਾਨ ਕੀਤਾ ਮੈਨੂੰ ਦਿਖਾ ਨਾ ਵੀ ਆ ਬੰਦੇ ਨੇ ਦਾਨ ਕੀਤਾ ਇਹਨੂੰ ਦਾਨ ਕੀਤਾ ਇਹਨੂੰ ਕੀਤਾ ਇੱਕ ਬੰਦਾ ਦਿਖਾਓ 10 11 ਨੂੰ ਖਮਾਣ ਆ ਜੂ ਮੈਂ ਖਮਾਣੋ ਮੈਂ ਕਿਉਂ ਆਣਾ ਉੱਥੇ ਹੀ ਆ ਪਰ ਹੁਣ ਹਾਂਜੀ ਸਰਕ ਤੇ ਤਾਂ ਦਾਨ ਨਹੀਂ ਹੋ ਰਿਹਾ ਅੱਛਾ ਸਰ ਅਜੇ ਮਤ ਪਹੁੰਚਦੀ ਆ ਆਨਲਾਈਨ ਆ ਮੈਂ ਗੂਗਲ ਹੀ ਕੀਤਾ ਵੀ ਤੇ ਆ ਪਰਚੇ ਨਿਕਲ ਕੇ ਆ ਗਏ ਵੀ ਇੰਨੇ ਪਰਚੇ ਆ ਇਹ ਨੀ ਇਹ ਦਾ ਡਾਂਗ ਫਰੀ ਉੱਥੋਂ ਹੀ ਭੱਜਿਆ Google ਹੀ ਕੀਤਾ ਮੈਂ ਇਹ ਕਹਿੰਦੇ ਵੀ ਇਹ ਦੁੱਧ ਨਾਲ ਨਾਉਂਦਾ ਉਹ ਦੁੱਧ ਦੀ ਖੀਰ ਬਣਦੀ ਆ ਲੋਕਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਦੇਖਿਆ ਨਾਉਂਦਿਆ ਫਿਰ ਆਹ ਕਹਿੰਦੇ ਹੁਣ ਤੁਸੀਂ ਨਾਲ ਦੇ ਵੀ ਕਹਿੰਦੇ ਵੀ ਚੈੱਕ ਕਰੋ ਮੈਂ ਤਾਂ ਆਨਲਾਈਨ ਚੈੱਕ ਕਰਕੇ ਦੱਸ ਰਿਹਾ ਨਹੀਂ ਕਹਾਂਟੋਂ ਤਾਂ ਮੈਂ ਕਹਦਣਾ ਤੁਸੀਂ ਤੁਸੀਂ ਮੈਨੂੰ ਕਹਦਿਓ ਅੱਛਾ ਫਿਰ ਤੁਸੀਂ ਕਿਵੇਂ ਕਹਿੰਦੇ ਵੀ ਤੁਸੀਂ ਕਿਵੇਂ ਕਹਿੰਦੇ ਖਮਾਣਾ ਆ ਕੇ ਦੇਖ ਲਿਓ ਹੱਸੀ ਦਾਨ ਕੋਈ ਨਹੀਂ ਦੰਦ ਆੜਦੇ ਆੜਦੇ ਸਰ ਸੁਖ ਜਗਰਾਵਾਂ ਜੀ ਸੜ ਸੋਖਾਂ ਜੀ ਜਗਰਾਉ ਇੱਕੋ ਮਿੰਟ ਹੋਰ ਨਾ ਲਾਈਵ ਚੱਲ ਰਿਹਾ ਦੂਜੇ ਫੋਨ ਤੇ ਇੱਥੇ ਨਾ 5 ਨੰਬਰ ਚੁੰਗੀ ਦੇ ਕਾ ਬਾਬਾ ਰਾਮਪਾਲ ਮਹਾਰਾਜ ਇਹਦੇ ਆਲੇ ਆਹ ਬੰਦ ਰਿਹਾ ਸੜਕ ਤੇ ਇਹਨਾਂ ਨੇ ਸਟਾਲ ਲਾਇਆ ਹੋਇਆ ਲੋਕਾਂ ਨੂੰ ਗਮਰਾਹ ਕਰ ਰਿਹਾ ਰੋਕ ਕੇ ਆ ਬੰਦ ਰਿਹਾ 5 ਨੰਬਰ ਚੁੰਗੀ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਬਿਲਕੁਲ 2 ਮਿੰਟ ਹਾਜੀ ਪਲੀਜ਼ ਆਗੇ ਸਰ ਆ ਫੜ ਆ ਫੜੋ ਕਾ ਕੋਈ ਸਾਰੀ ਦੁਨੀਆ ਦੇਖ ਰਹੀ ਆ ਜਾਂ ਤਾਂ ਮੈਨੂੰ ਇਹ ਬੰਦੇ ਦੀ ਕੁਰਬਾਨੀ ਰੱਖ ਦੋ ਕੀ ਆ ਇੱਕ ਵੀ ਰੱਖ ਦੋ ਵੀ ਇਹਨੇ ਬੰਦੇ ਨੇ ਆ ਸਿੱਖਾਂ ਲਈ ਆ ਹਿੰਦੂਆਂ ਲਈ ਆ ਮੁਸਲਮਾਨਾਂ ਲਈ ਆ ਗਰੀਬਾਂ ਲਈ ਆ ਮਜ਼ਦੂਰਾਂ ਲਈ ਕੀਤਾ ਹੋਵੇ ਕੌਣ ਉਹ ਦੇਖ ਉਹ ਜਾਂਦੇ ਵਿਖਾ ਉਧਰ ਦਿਖਾ ਦੇਖੋ ਔਰ ਇੱਕੋ ਭਜਾਏ ਸਾਰੇ ਭਜਾ ਦੇ ਭਜਾਏ ਔਰ ਤੁਸੀਂ ਭਜਾਏ ਔਰ ਕਿਹਨੇ ਭਜਾ ਦੇ ਮੈਂ ਭਜਾ ਦੇ ਔਰ ਜਿਹੜੇ ਭੇਜੇ ਆ ਉਹ ਉਹ ਭਜਾ ਦੇ ਉਹ ਭਜਾ ਦੇ ਉਹ ਦੇਖ ਜਵਾਬ ਸਾਰੇ ਜਵਾਬ ਭਜਾ ਦੇ ਸਾਰੇ ਭਜਾ ਦੇ ਲਿਖੇ ਇੱਕ ਇੱਕ ਚੀਜ਼ ਵਿੱਚ ਸੱਸਾਏ ਪਾ ਦੇ ਸੱਸਾਏ ਖਸਾਏ ਕੋਈ ਨਹੀਂ ਮਾਤਾ ਉਹ ਕਿੱਥੇ ਦਾ ਜਵਾਬ ਮੈਂ ਨਹੀਂ ਕਰਨੀ ਮੈਂ ਕਰਨੀ ਨਹੀਂ ਯਾਰ ਮੈਂ ਕਿਉਂ ਕਰਾਂ ਇੱਥੇ ਆ ਕੇ ਕਰੋ ਜਿਹਨੇ ਕਰਨੀ ਸ਼ਾਂਤੀ ਬਣਾ ਕੇ ਰੱਖ ਮੇਰੇ ਨਾਲ ਕਿਸ ਨੇ ਗੱਲ ਕੀਤੀ ਮੇਰੇ ਨਾਲ ਕਿਸ ਨੇ ਗੱਲ ਕੀਤੀ ਧਰਮ ਕਿਹੜਾ ਜੀ ਇਹਦਾ ਇੱਕ ਮਿੰਟ ਮੇਰੇ ਕੋਈ ਕਾਰਨ ਨਹੀਂ ਕੁਝ ਨਹੀਂ ਹੈ ਇੱਕ ਚੀਜ਼ ਨਹੀਂ ਹੈ ਮੈਂ ਕਰਨੀ ਨਹੀਂ ਮੈਂ ਕਰਦੇ ਨੋਰੇ ਮੈਂ ਨਹੀਂ ਕਹਿਣਾ ਗੱਲ ਕਰਦਾ ਇੱਥੇ ਆਓ ਇੱਥੇ ਆਓ ਆ ਆ ਬੈਣ ਗੱਲ ਕਰਦੀ ਆ ਵੀਰਾ ਗੱਲ ਕਰਦਾ ਤੁਸੀਂ ਇੱਥੇ ਗੱਲ ਕਰੋ ਜਿਹਨੇ ਕਰਨੀ ਇਹ ਆਪਣੇ ਮੰਦੇ ਤੁਸੀਂ ਨਾ ਪਹਿਲਾਂ ਕੀ ਕਰਦਾ ਯਾਰ ਤੂੰ ਕੌਣ ਹੈ ਤੂੰ ਮੈਨੂੰ ਦੱਸਿਆ ਬਾਬੇ ਦੀ ਕੁਰਬਾਨੀ ਕੀ ਆ ਤੁਸੀਂ ਗਮਰਾਹ ਕਰਦੇ ਹੋ ਲੋਕਾਂ ਨੂੰ ਇਹ ਬਾਬੇ ਦਾ ਡਾਂਗ ਫਰੀ ਪਰਚਾ ਹੋਇਆ ਤੇ ਤੁਸੀਂ ਜੌਸ ਕਰਦੇ ਆ ਕਿੰਨੇ ਬੰਦੇ ਖੜੇ ਆ ਤੇਰਾ ਸਾਡੀ ਕੋਈ ਗੱਲ ਨਹੀਂ ਸਾਡਾ ਆ ਬੰਦਾ ਵਾ ਜਿਹੜਾ ਮੇਨ ਆ ਹਾਂ ਦੱਸੋ ਜੀ ਮੈਨੂੰ ਆ ਦੱਸੋ ਇਹ ਕੰਦੇ ਨੇ ਟੌਰਚਰ ਕੀਤਾ ਹੋਇਆ ਸਾਰਿਆਂ ਨੂੰ ਹਾਂ ਮੈਂ ਕੀਤਾ ਜੀ ਮੈਂ ਟੌਰਚਰ ਕੀਤਾ ਪ੍ਰੋਬਲਮ ਕੀ ਆ ਤੁਸੀਂ ਸਾਰੇ ਪੰਜਾਬ ਨੂੰ ਟੌਰਚਰ ਕਰ ਰਹੇ ਹੋ ਇੱਕ ਚਾਚਲ ਬੰਦਾ ਜਿਹਦੇ ਦੇ ਕ੍ਰਿਮੀਨਲ ਧਾਰਾ ਦੇ ਤੱਕ ਪਰਚੇ ਆ ਓ ਮਾ ਬਰਖ ਜਿਵੇਂ ਹੋ ਗਿਆ ਤੁਸੀਂ ਅੱਛਾ ਤੁਸੀਂ ਭੈਣ ਮੇਰੀ ਤੇਰੇ ਨਾਲ ਗੱਲ ਤੂੰ ਮੇਰੀ ਭੈਣ ਆ ਪਲੀਜ਼ ਭੈਣ ਦੇਖੋ ਹਰ ਇੱਕ ਧਰਮ ਦਾ ਪ੍ਰਚਾਰ ਕਰਨ ਦਾ ਸਭ ਕਿਹੜਾ ਧਰਮ ਹੈ ਇਹ ਸਭ ਧਰਮਾਂ ਦਾ ਦੇਖ ਲਓ ਫਿਰ ਤੇਰਾ ਧਰਮ ਕਿਹੜਾ ਤੂੰ ਹਿੰਦੂ ਆ ਅਸੀਂ ਸਾਰੇ ਹੀ ਆ ਇੱਕ ਧਰਮ ਇੱਕਾ ਪਰਮਾਤਮਾ ਇੱਕਾ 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 ਫਿਰ ਉਸ ਪਰਮਾਤਮਾ ਨੂੰ ਤੇ ਆਓ ਉਸ ਪਰਮਾਤਮਾ ਨੂੰ ਦਿਖਾਓ ਪਰਮਾਤਮਾ ਕਿੱਥੇ ਲਿਆਓ ਸਾਨੂੰ ਦਿਖਾਓ ਆ ਜਿਹੜਾ ਅੱਛਾ ਦੱਸ ਰਿਹਾ ਇੱਕ ਮਿੰਟ ਬੋਲਣਾ ਹੁ ਤੂੰ ਮੈਨੇ ਪਰਮਾਤਮਾ ਦਿਖਾਓ ਹਵਾ ਚੱਲਦੀ ਆ ਹਵਾ ਚੱਲਦੀ ਆ ਕਿੱਥੇ ਹਵਾ ਦਿਖਾ ਦਿਖਾ ਹਵਾ ਦਿਖਾਓ ਨੀਂ ਤੇ ਧਿਆਨ ਪੜੋ ਫਿਰ ਸਾਨੂੰ ਦੱਸੋ ਤੂੰ ਹਵਾ ਪਰਮਾਤਮਾ ਤੂੰ ਮੈਂ ਐਨ ਵੀਰਗੇ ਇਹੋ ਜੀ ਗੱਲ ਨਾ ਕਰ ਨਾਮ ਕੀ ਹੈ ਮੇਰਾ ਨਾਮ ਲੱਗ ਜੂ ਤਾ ਇੱਕ ਘੰਟਾ ਦਿਓ ਹਾਂਜੀ ਸੁਖ ਜਗਰਾਉ ਉਹ ਆਗੇ ਸਾਹਿਬ ਨੀ ਨਾਮ ਦੱਸ ਦਿਓ ਸੁਖ ਜਗਰਾਉ ਸੁਖ ਜਗਰਾਉ ਹਾਂ ਤਾਂ ਨਾਮ ਇਹੀ ਇਹੀ ਮੇਰਾ ਨਾਮ ਆਜਿਗੜਾ ਹੋਇਆ ਅੱਜ ਕਿਉਂ ਆ ਪਕਾਣਾ ਲਾ ਦਿਆ ਨਾ ਓਹੀ ਨਾ ਮੇਰਾ ਸੁੱਖ ਦਿਗਰਾਵਾ ਅਜੇ ਨਹੀਂ ਸਾਰੇ ਖੜੇ ਪੁੱਛ ਲਾ ਕਿਸੇ ਨੂੰ ਵੀ ਕਾ ਡਰਦੇ ਕਾ ਤੂੰ ਮੈਂ ਡਰਦਾ ਹੁੰਦਾ ਕਿ ਪਿਆ ਕੇ ਬੋਲਣਾ ਬੈਸਦਾ ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਵਾ ਕੱਲ ਦਾ ਤੁਸੀਂ ਸਾਰੇ ਰੋਸ਼ਨ ਦੇ ਮੇਲੇ ਤੇ ਵਿਚਾਰੇ ਜਿਹੜੇ ਮਜ਼ਦੂਰ ਗਰੀਬ ਉਹ ਆ ਗਏ ਸਰ ਗਰੀਬ ਬੰਦੇ ਆ ਤੁਸੀਂ ਮਜ਼ਾਕ ਬਣਾਇਆ ਵਾ ਦਿਖਾਓ ਮੈਨੂੰ ਪਰਮੇਸ਼ਾ ਉਰੇ ਆ ਜਾਓ ਮੋਟੇ ਇਹਨਾਂ ਦੀ ਨਿਗਰੱਖਣੀ ਹੈ ਪਰੇ ਹੋ ਜਾਓ ਜਾਣ ਨਹੀਂ ਦੇਣਾ ਇਹ ਇਹਨਾਂ ਚ ਕੋਈ ਬੰਦਾ ਨਿਕਲੇ ਨਾ ਪਰੇ ਹੋ ਜਾਓ ਜਿੰਜੂ ਜਿੰਨੇ ਬੰਦੇ ਸੀ ਸਣੇ ਇਧਰ ਉੱਥੇ ਹੋ ਜਾ ਬੰਦਾ ਜਾਣ ਨਹੀਂ ਜਣਾ ਇਹਨਾਂ ਚ ਆ ਗਏ ਸਰ ਆਦੇਸ਼ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜੋ ਭਗਵਤ ਗੀਤਾ ਚੋਂ ਪੜੋ ਕੁਰਾਨ ਸ਼ਰੀਫ ਚੋਂ ਪੜੋ ਇਹ ਕਹਿ ਰਹੇ ਆ ਪੇਟੋਂ ਨਿਕਲਿਆ ਇਹਦੀ ਅਸੀਂ ਕਿਉ ਮੰਨੀਏ ਹੂ ਇਜ਼ ਥਿਸ ਕੌਣ ਆ ਬੰਦਾ ਜਿਹਦੇ ਡਾਂਗਾਂ ਪਈਆਂ ਜਿਹੜਾ ਪੁਲਿਸ ਨੇ ਭਜਾਇਆ ਤੁਸੀਂ ਕਹਿ ਰਹੇ ਹੋ ਪੁਲਿਸ ਨੇ ਉਹ ਪਰਚਾ ਦੇ ਦਾ ਪੁਲਿਸ ਪਾਗਲ ਤੇਰੀ ਫਰਦੀ ਆ ਮੈਂ ਤਾਂ ਕਹਿਆ ਨਹੀਂ ਪੁਲਿਸ ਪਾਗਲ ਪਰਚੇ ਵਿੱਚ ਕਿਹਾ ਉਹ ਦਿੱਤੇ ਗਏ ਆ ਮੈਂ ਇਹ ਵੀ ਆ ਜਾਂਦੇ ਆ ਜਲ ਹਾਂ ਹਾਂ ਸਰ ਸਾਹਮਣੇ ਖੜਾ ਜੀ ਆਓ ਦੇਖੋ ਸਾਹਮਣੇ ਜਾਈਓ ਸਣੀ ਆਓ ਦਾਹਣੋਂ ਆਜੋ ਸਰ ਥੋੜਾ ਜਿਹਾ ਜੀ ਆ ਕੱਠ ਜਿਆ ਕੀਤਾ ਹੋਇਆ ਸਰ ਥੋੜਾ ਅੱਗੇ ਆਜੋ ਉਹ ਜਾਈਂ ਯਾਰ ਆਦੇ ਸਰ ਹਾਂ ਜੀ ਪ੍ਰਚਾਰ ਕਰ ਰਿਹਾ ਦੱਸੋ ਨਾ ਸਰ ਪਰਮਿਸ਼ਨ ਕੀ ਆ ਆ ਬਾਬੇ ਦਾ ਜਿਹਦੇ ਡਾਂਗ ਫਰੀ ਹੈ ਪਰਚੇ ਲੈ ਆ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ 12 ਸਾਲ ਤੋਂ ਘਟ ਅੰਦਰ ਬੱਚੀਆਂ ਨੇ ਸਾਰੀਆਂ ਉਹ ਅੱਗੇ ਸਾਰਾ ਅੱਗੇ ਜਾ ਯਾਰ ਆਜੋ ਸਰ ਇੱਕ ਮਿੰਟ ਲਈ ਲਾ ਲਓ ਸਾਈਡ ਤੇ ਪਲੀਜ਼ ਆ ਦੇਖੋ ਜੀ ਆ ਸਾਰੇ ਆ 17 ਸਾਲ ਦੀਆਂ ਬੱਚੀਆਂ ਅੰਦਰ ਘੱਟੋ ਘੱਟ 50 ਬੱਚੇ ਉਥੋਂ ਲੈ ਕੇ ਉਹ ਤਾਂ ਕਿ ਉਹਨਾਂ ਦੇ ਕਦਮਾਂ ਵਕਵਾ ਰਹੇ ਆ ਸਾਰੇ ਜਵਾਬ ਸਾਰੇ ਨਾਲ ਜਵਾਬ ਕਰਦੇ ਹੁਣ ਮੈਂ ਆਇਆ ਆ ਆ ਸਾਰੀਆਂ ਆ ਬਾਉ ਜੀ ਮੈਂ ਨਾ ਉਹ ਦੋ ਖੜੇ ਆ ਇਹ ਬਾਬੇ ਦਾ ਪ੍ਰਚਾਰ ਤੁਸੀਂ ਕਿਸ ਬੇਸ ਤੇ ਕਰ ਰਹੇ ਹੋ ਮੈਨੂੰ ਦੱਸ ਤਾਂ ਦਿਓ ਸਰ ਸਰ 18 ਸਾਲ ਤੋਂ ਘੱਟ ਬੱਚੀਆਂ ਅੰਦਰ ਸਾਰਿਆਂ ਉਹ ਤੋਂ ਲੈ ਕੇ ਬਾਲ ਮਜ਼ਦੂਰੀ 20 ਰੁਪਏ ਨੂੰ ਕਿਤਾਬਾਂ ਵੇਚ ਰਹੀਆਂ ਗੁੰਮਰਾਹਕੁਨ ਪ੍ਰਚਾਰ ਕਰ ਰਹੇ ਆ ਆ ਜਿਹੜਾ ਰਾਮਪਾਲ ਕੀ ਇਹਨਾਂ ਕੋਈ ਪਰਮਿਸ਼ਨ ਨਾਲ ਤੁਸੀਂ ਕਿਤਾਬਾਂ ਵੰਡ ਰਹੇ ਹੋ ਸਾਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਰੋਸ਼ਨੀ ਦੇ ਮੇਲੇ ਤੇ ਸਾਰੇ ਪੰਜਾਬ ਨੂੰ ਅਜੇ ਦਿੱਤੀਆਂ ਵਾ ਕੋਈ ਪਰਮਿਸ਼ਨ ਨਹੀਂ ਸਰ ਸਰ 10.9 3 ਤੇ ਕੰਟੈਕਟ ਕਰੋ ਅਜੇ ਲੋਕੋ ਨੂੰ ਲੱਗਦਾ ਹੈ ਨਹੀਂ ਕੋਪਕਤ ਕਰੋ ਦੇਖੋ ਕੁਦਾ ਮੈਂ ਚੱਟ ਰਿਹਾ ਹਾਂ ਦੇਖੋ ਸਮਾਨਯੋਗ ਮਾਨਯੋਗ ਡੀਐਸਪੀ ਸਾਹਿਬ ਪਹੁੰਚ ਚੁੱਕੇ ਆ ਮੈਨੂੰ ਬੇਨਤੀ ਕੀਤੀ ਸੀ ਵੀ ਆਓ ਵੈਰੀਫਾਈ ਕਰ ਕੀਤਾ ਜਾ ਰਿਹਾ ਐਸਐਚਓ ਦੱਸੋ ਜੀ ਆ ਕੇ ਜਵਾਬ ਦਿਓ ਉਹ ਬਾਈਆਂ ਨੂੰ ਯਾਰ ਰੱਖੀ ਉਹਨਾਂ ਦਾ ਉਹ ਹੈਗੇ ਜਾਣੇ ਨਹੀਂ ਚਾਹੀਦੇ ਦੋ ਬੰਦੇ ਉਹ ਵੈਰੀਫਾਈ ਕੀਤਾ ਜਾ ਰਿਹਾ ਜੀ ਪੁਲਿਸ ਵੱਲੋਂ ਤੁਸੀਂ ਦੇਖ ਰਹੇ ਹੋ ਕੀ ਪਰਮਿਸ਼ਨ ਹੈ ਨਾ ਕੋਲੇ ਆ ਦੇਖੋ ਕਿਦਾਂ ਇਸ ਬੱਚੇ ਡਗਾ ਕੇ ਡੇਡੇ ਸਟਾਲ ਲਾ ਕੇ ਇਹਨਾਂ ਨੇ ਆ ਬਾਬੇ ਦਾ ਪ੍ਰਚਾਰ ਕਰ ਰਹੇ ਆ ਗੋਲਾ ਅਵਿਸ਼ਕਾਰ ਫਲਾਣਾ ਅਵਿਸ਼ਕਾਰ ਹੁਣ ਰੋਕ ਦੇ ਲਈ ਭਾਜੀ ਕਹਿੰਦੇ ਅਸੀਂ ਨਸ਼ਾ ਰੋਕਦੇ ਹਾਂ ਜੀ ਕੀ ਹਾਲ ਹੈ ਸਰ ਉਹ ਠੀਕ ਹੋ ਸਰ ਡੀਐਸਪੀ ਸਾਹਿਬ ਵੱਲੋਂ ਕਨਫਰਮ ਕੀਤਾ ਜਾ ਰਿਹਾ ਐਸਐਚਓ ਸਿਟੀ ਮੌਕੇ ਤੇ ਮੌਜੂਦ ਨੇ ਤੇ ਇੱਕ ਵਾਰ ਫੇਰ ਦਿਖਾ ਦੇ ਬੱਚੇ ਇਹਨਾਂ ਨੇ ਪਿੱਛੇ ਕਰਕੇ ਸਾਰੇ ਬੱਚੇ ਸਾਰੀ ਅਮੂਰੇ ਸੀ ਬਾਈ ਜਵਾ ਕਿੰਨੇ ਭਜਾਏ ਇਥੋਂ ਆਇਓ ਚਲੋ ਰਾਫਤ ਨੂੰ ਉਹ ਨਹੀਂ ਲੁਕਾਇਆ ਜਾਏ ਜੀ ਇਹਨਾਂ ਦੇ ਸਾਰੇ ਕੰਮ ਕਰ ਲੈਣ ਆਪਣੇ ਆਪਾਂ ਇੱਥੇ ਬਗੈਣੇ ਪਾਰੀ ਰਹਿਣਗੇ ਬਾਕੀ ਆਪਾਂ ਸਾਲ ਇਹਨਾਂ ਦੀ ਹੋ ਜੇ ਇਹਨਾਂ ਦੀ ਹੋ ਜੇ ਸੋ ਮੌਕੇ ਤੇ ਡੀਐਸਪੀ ਜਗਰਾਉਂ ਐਸਐਚਓ ਸਿਟੀ ਸੋ ਪੁਲਿਸ ਦੀ ਮਦਦ ਦੇ ਨਾਲ ਇਹਦਾ ਜਿਹੜਾ ਟਕਮਾਂਜੇ ਰਣਾ ਸ਼ੁਰੂ ਕੀਤਾ ਸੀ ਇਹ ਚਕਵਾ ਦਿੱਤਾ ਸੋ ਪੰਜਾਬੀਓ ਜਿੱਥੇ ਵੀ ਇਦਾਂ ਦਾ ਕੋਈ ਇਹ ਗਮਰਾਹਕੁਨ ਪ੍ਰਚਾਰ ਕਰਦੇ ਆ ਇਹਨਾਂ ਨੂੰ ਇਹਨਾਂ ਨੂੰ ਬੰਦਿਆਂ ਵਾਂਗ ਕਹੋ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੋ ਕਿਉਂਕਿ ਇਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ ਆ ਜਿਹੜੇ ਸਾਡਾ ਗਰੀਬ ਵਰਗ ਹੈ ਮਜ਼ਦੂਰ ਵੀਰ ਹੈ ਉਹਨਾਂ ਨੂੰ ਜਾਣਬੁੱਝ ਕੇ ਇਹ ਆਪਦੇ ਨਾਲ ਜੋੜ ਕੇ ਇੱਕ ਗਮਰਾਹਕੁਨ ਪ੍ਰਚਾਰ ਕਰਦੇ ਆ ਭਾਈ ਤੁਸੀਂ ਆਪਾਂ ਚੱਲੀਏ ਸਾਰੇ ਸੰਗਤ ਆਪਾਂ ਉਰੇ ਹੋ ਜਾ ਥੋੜਾ ਜਿਹਾ ਕਿਉਂਕਿ ਫਿਰ ਟ੍ਰੈਫਿਕ ਜਿ ਵਿਗਣ ਪੈਂਦਾ ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਜਿਹੜੇ ਸਿੱਖ ਨੇ ਦਾੜੀਆਂ ਵਾਲੇ ਉਹ ਵੀ ਇਸ ਚੀਜ਼ ਨੂੰ ਕਰ ਰਹੇ ਆ ਤੇ ਡੀਐਸਪੀ ਸਾਹਿਬ ਕਾਰਵਾਈ ਕਰ ਰਹੇ ਨੇ ਵੱਡੀ ਦੁਕਾਨ ਆ ਤੂੰ ਮੇਰਾ ਭਰਾ ਮੈਂ ਨਹੀਂ ਨਹੀਂ ਪਹਿਲਾਂ ਪਹਿਲਾਂ ਕਿਨੇ ਰੈਂਟ ਦਿੱਤੀ ਕੋਈ ਨਹੀਂ ਕੋਈ ਰੈਂਟ ਨਹੀਂ ਫਿਰ ਕਿਉਂ ਦਿੱਤੀ ਇਹ ਤਾਂ ਬਾਹਰ ਬੈਠੇ ਜੋ ਆਪਣੇ ਮਹੱਲੇ ਦਾ ਹੀ ਆ ਇਹ ਮਹੱਲੇ ਦਾ ਰਵੇ ਪ੍ਰਚਾਰ ਦੇਤੀ ਕਰ ਰਿਹਾ ਉਹ ਤੈਨੂੰ ਪਤਾ ਬਾਬੇ ਦਾ ਰਾਮਪਾਲ ਦਾ ਗੂਗਲ ਕੀਤਾ ਉਹਤੇ ਪਰਚੇ ਆ ਇਹੋ ਜੀ ਧਾਰਾ ਦੇ ਤੇ ਪਹਿਲਾਂ ਨਹਾਉਂਦਾ ਉਹ ਦੋ ਦਿਨ ਕੀਰ ਖਵਾਉਂਦਾ ਨਾ ਹੁਣ ਤੂੰ ਮੇਰਾ ਵਾਦਾ ਕਰ ਕਿੰਨੇ ਟਾਈਮ ਚ ਖਾਲੀ ਕਰਾਉਣਾ ਸਾਰੇ ਦੁਨੀਆ ਦੇਖ ਰਹੀ ਹੈ ਤੈਨੂੰ ਹਾਂ ਘੰਟੇ ਚ ਖਾਲੀ ਇਹ ਭਰਾ ਹੈ ਸਾਡਾ ਇਹਦਾ ਕਸੂਰ ਨਹੀਂ ਹੈ ਕਹਿੰਦਾ ਮੈਨੂੰ ਪਤਾ ਨਹੀਂ ਸੀ ਆਈ ਅੱਜ ਆ ਜਾ ਬਈ ਅੰਦਰ ਆ ਨਾ ਮੈਂ ਮੈਂ ਆ ਜਾ ਲੋ ਜੀ ਜਿਹੜਾ ਇਹ ਗਮਰਾਹਕੁਨ ਪ੍ਰਚਾਰ ਜਿਹੜਾ ਆ ਬਾਬੇ ਰਾਮਪਾਲ ਦਾ ਕੀਤਾ ਜਾ ਰਿਹਾ ਸੀ ਇਹ ਬੰਦ ਕਰਵਾ ਦਿੱਤਾ ਗਿਆ ਤੁਹਾਡੇ ਵੀ ਪਿੰਡਾਂ ਦਾ ਸ਼ਹਿਰਾਂ ਚ ਕਿਤੇ ਵੀ ਅਜਿਹੇ ਦਿਖਾਇਦਰ ਤੇ ਜਿਹੜੇ ਕਰਦੇ ਆ ਇਹਨਾਂ ਨੂੰ ਚੱਕਵਾਓ ਇਹੋ ਜਿਹੇ ਬਾਬੇ ਦਾ ਕਿਤੇ ਪ੍ਰਚਾਰ ਨਹੀਂ ਹੋਣ ਦੇਣਾ ਜਿਹੜਾ ਜਿਹੜੇ ਗਲਤ ਨੇ ਸੋ ਧੰਨਵਾਦ ਸਤਿ ਸ਼੍ਰੀ ਅਕਾਲ